ਬਿਆਨ ਜਿਹੜਾ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਸਰਦਾਰਨੀ ਰਜਿੰਦਰ ਕੌਰ ਭੱਠਲ, ਜਿਹੜੇ ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ, ਕਾਂਗਰਸ ਦੇ ਮੇਰਾ ਖਿਆਲ ਹੈ ਕਿ ਦੋ ਵਾਰ ਪੰਜਾਬ ਦੇ ਪ੍ਰਧਾਨ ਰਹੇ, ਕਈ ਵਾਰ ਕੈਬਨਿਟ ਮਿਨਿਸਟਰ ਰਹੇ, ਮੁੱਖ ਮੰਤਰੀ ਰਹੇ। ਉਹਨਾਂ ਨੇ ਜਿਹੜਾ ਬਿਆਨ ਦਿੱਤਾ, ਉਹ ਕਹਿੰਦੇ ਕਿ ਜਦੋਂ ਮੈਂ ਮੁੱਖ ਮੰਤਰੀ ਸੀਗੀ ਤੇ ਮੇਰੀ ਸਰਕਾਰ ਨੂੰ ਰਿਪੀਟ ਕਰਨ ਵਾਸਤੇ ਮੈਨੂੰ ਕੁਝ ਅਫਸਰਾਂ ਨੇ ਤੇ ਹੋਰ ਸਲਾਹਕਾਰਾਂ ਨੇ ਇਹ ਸਲਾਹ ਦਿੱਤੀ ਸੀ ਕਿ ਆਪਾਂ ਤੁਹਾਡੀ ਦੁਬਾਰਾ ਸਰਕਾਰ ਬਣਾ ਸਕਦੇ ਹਾਂ ਜੇ ਪੰਜਾਬ ਦੀਆਂ ਬੱਸਾਂ, ਟ੍ਰੇਨਾਂ, ਚੌਂਕਾਂ ਦੇ ਵਿੱਚ ਆਪਾਂ ਬੰਬ ਬਲਾਸਟ ਜਿਹੜਾ ਉਹ ਕਰੀਏ ਤਾਂ ਦੁਬਾਰਾ ਕਾਂਗਰਸ ਦੀ ਸਰਕਾਰ ਜਿਹੜੀ ਆ ਰਿਪੀਟ ਹੋ ਸਕਦੀ ਆ। ਇਹ ਜਿਹੜਾ ਬਿਆਨ ਹੈ, ਇਸ ਬਿਆਨ ਨੂੰ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਸਰ ਬਹੁਤ ਹੀ ਸੰਜੀਦਗੀ ਦੇ ਨਾਲ ਲੈਣਾ ਚਾਹੀਦਾ। ਪੰਜਾਬ ਕਾਲੇ ਦੌਰ ਦੇ ਵਿੱਚੋਂ ਦੀ ਜਿੱਦਾਂ ਲੰਘਿਆ, ਅੱਸੀ ਦੇ ਦਹਾਕੇ ਦੇ ਵਿੱਚ ਬਾਨਵੇਂ, ਤਰਿਆਨਵੇਂ ਤੱਕ, ਚੁਰਾਨਵੇਂ ਤੱਕ ਪੰਜਾਬ ਨੇ ਜਿਹੜਾ ਦੌਰ ਦੇਖਿਆ, ਉਹ ਦੌਰ ਮੈਡਮ ਭੱਠਲ ਦਾ ਬਿਆਨ ਇਹ ਸਾਬਤ ਕਰਦਾ ਕਿ ਕਿਸ ਤਰ੍ਹਾਂ ਕਾਂਗਰਸੀਆਂ ਨੇ ਪੰਜਾਬ ਦੇ ਵਿੱਚ ਆਪਣੀਆਂ ਸਰਕਾਰਾਂ ਲਿਆਉਣ ਲਈ, ਕਿਸ ਤਰ੍ਹਾਂ ਇਸ ਕੁਰਸੀ ਲਈ ਪੰਜਾਬ ਦੇ ਅਮਨ ਚੈਨ ਨੂੰ ਬਾਰ-ਬਾਰ ਭੰਗ ਕੀਤਾ ਹੋਊਗਾ, ਕਿਸ ਤਰ੍ਹਾਂ ਉਹਨਾਂ ਨੇ ਬਲਾਸਟ ਔਰ ਕਿਸ ਤਰ੍ਹਾਂ ਉਸ ਸਮੇਂ ਜਿਹੜੀ ਸ਼ਰੇਆਮ ਫਾਇਰਿੰਗ ਹੁੰਦੀ ਸੀਗੀ, ਉਹਦੀਆਂ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਕਿੱਦਾਂ ਰਚੀਆਂ ਜਾਂਦੀਆਂ ਰਹੀਆਂ।
ਬਿਆਨ ਦੇ ਵਿੱਚ ਮੈਡਮ ਭੱਠਲ ਕਹਿੰਦੀ ਹੈ ਕਿ ਮੈਨੂੰ ਕੋਈ ਸਰਕਾਰੀ ਅਧਿਕਾਰੀਆਂ ਨੇ ਇਹ ਗਾਈਡ ਕੀਤਾ ਸੀਗਾ। ਚੰਗਾ ਹੁੰਦਾ ਜੇ ਮੈਡਮ ਭੱਠਲ ਉਹਨਾਂ ਸਰਕਾਰੀ ਅਧਿਕਾਰੀਆਂ ਦੇ ਨਾਂ ਦੱਸ ਦਿੰਦੇ, ਉਹਨਾਂ ਸਲਾਹਕਾਰਾਂ ਦੇ ਨਾਂ ਦੱਸ ਦਿੰਦੇ। ਇਹ ਜਿਹੜੇ ਬੰਦੇ ਉਸ ਸਮੇਂ ਉਸ ਸਮੇਂ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਦੇ ਨਾਂ ਦੱਸਣੇ ਬਹੁਤ ਜ਼ਰੂਰੀ ਸੀਗੇ। ਉਹਨਾਂ ਦੇ ਨਾਂ ਜਿਹੜੇ ਮੈਡਮ ਭੱਠਲ ਨੂੰ ਦੱਸਣੇ ਚਾਹੀਦੇ ਆ ਕਿ ਕੌਣ ਕਹਿ ਰਹੇ ਸੀਗੇ ਕਿ ਆਪਾਂ ਬੱਸਾਂ ਤੇ ਟ੍ਰੇਨਾਂ ਦੇ ਵਿੱਚ ਬਲਾਸਟ ਕਰਾਈਏ ਤਾਂ ਆਪਣੀ ਸਰਕਾਰ ਆ ਸਕਦੀ ਹੈ। ਔਰ ਮੈਂ ਜਿਹੜੇ ਲੋਕ ਉਸ ਸਮੇਂ ਜਿਨ੍ਹਾਂ ਨੇ ਪੰਜਾਬ ਦਾ ਕਾਲਾ ਦੌਰ ਦੇਖਿਆ, ਜਦੋਂ ਮੈਡਮ ਭੱਠਲ ਦੇ ਬਿਆਨ ਨੂੰ ਗੰਭੀਰਤਾ ਨਾਲ ਤੁਸੀਂ ਸੋਚਦੇ ਹੋ ਤੇ ਫਿਰ ਤੁਹਾਨੂੰ ਲੱਗਦਾ ਕਿ ਜ਼ਰੂਰ ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਬੜੀਆਂ ਬੜੀਆਂ ਸਾਜ਼ਿਸ਼ਾਂ ਕੀਤੀਆਂ। ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ, ਮੈਂ ਆਮ ਆਦਮੀ ਪਾਰਟੀ ਦਾ ਸਪੋਕਸਮੈਨ ਵੀ ਹਾਂ, ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ, ਅੱਤਵਾਦ ਦਾ ਵਿਕਟਮ ਵੀ ਹਾਂ। ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ। ਮੇਰੇ ਪਿੰਡ ਦੇ ਜਗਦੇਵ ਕਲਾਂ ਪਿੰਡ ਦੇ ਕਰੀਬ ਪੱਚੀ ਬੰਦੇ ਉਦੋਂ ਇਸ ਅੱਤਵਾਦ ਦੀ ਅੱਗ ਵਿੱਚ ਸੜ ਗਏ। ਜਿਹੜੀ ਅੱਤਵਾਦ ਦੀ ਅੱਗ ਜਿਹੜੀ ਆ ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸਾਜ਼ਿਸ਼ਾਂ ਕਰਕੇ ਪੰਜਾਬ ਦੇ ਵਿੱਚ ਬਾਲੀ ਸੀਗੀ। ਔਰ ਸਭ ਪੁਰਾਣੇ ਲੋਕਾਂ ਨੂੰ ਚੇਤਾ ਹੋਊਗਾ, ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹੋਊਗਾ, ਜਦੋਂ ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ, ਸਰਦਾਰ ਦਰਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ। ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ, ਉਹ ਢਿਲਵਾਂ ਦੇ ਨੇੜੇ ਇੱਕ ਬੱਸ ਵਿੱਚੋਂ ਇੱਕ ਫਿਰਕੇ ਦੇ ਲੋਕਾਂ ਨੂੰ ਲਾਹ ਕੇ ਕਤਲ ਕੀਤਾ ਗਿਆ। ਇਹ ਜਦੋਂ ਤੁਸੀਂ ਸਾਰੀਆਂ ਕੜੀਆਂ ਜੋੜੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ। ਔਰ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚ ਧੱਕਣ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਰਹੀ। ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀਗੇ, ਸ਼ਾਇਦ ਮੈਂ ਗਲਤ ਨਾ ਬੋਲਦਾ, ਬੀਬੀ ਭੱਠਲ ਜੀ ਉਸ ਸਮੇਂ ਉਹਨਾਂ ਦੀ ਕੈਬਨਿਟ ਦਾ ਹਿੱਸਾ ਸੀਗੇ।
ਔਰ ਮੈਨੂੰ ਅਜੇ ਤੱਕ ਚੇਤਾ, ਅਸੀਂ ਕਾਲਜ ਪੜ੍ਹਦੇ ਸੀਗੇ, ਉਸ ਕਾਂਡ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਆਰਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਰਾ ਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹਨਾ ਸ਼ੁਰੂ ਹੋਇਆ, ਜਿਹੜਾ ਅੱਜ ਵਾਧਾ ਵਾਧਾ ਕਿੱਥੇ ਵੱਧ ਗਿਆ। ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਰਹੇ ਆਪਣੀ ਗੱਦੀ ਵਾਸਤੇ। ਕੱਲੇ ਭੱਠਲ ਦਾ ਬਿਆਨ ਨਹੀਂ, ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ। ਉਹ ਕਹਿੰਦੇ ਮੈਂ ਜਦੋਂ ਕਾਂਗਰਸ ਐਮਪੀ ਸੀਗਾ, ਮੈਂ ਪੱਚੀ ਮੁੰਡਿਆਂ ਨੂੰ ਸਰੈਂਡਰ ਕਰਾਇਆ ਸੀਗਾ, ਪਰ ਉਹ ਪੱਚੀ ਦੇ ਪੱਚੀ ਮੁੰਡੇ ਮਾਰ ਦਿੱਤੇ ਗਏ। ਉਹ ਉਹਨਾਂ ਨੂੰ ਵੀ ਚੇਤਾ ਹੋਣਾ ਆ, ਉਹ ਅੱਜ ਤੱਕ ਨਹੀਂ ਬੋਲੇ। ਹੁਣ ਚੇਤਾ ਆਇਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਏ ਸੀ ਉਹ ਮਾਰ ਦਿੱਤੇ ਗਏ। ਸਰ, ਸਾਡੇ ਪੁੱਤ ਜਿਹੜੇ ਆ ਗਾਜਰਾਂ ਮੂਲੀਆਂ ਵਾਂਗੂ ਬਰਬਾਦ ਦਿੱਤੇ। ਇਹ ਗਾਜਰ ਮੂਲੀ ਸਮਝਦੇ ਸਾਡੇ ਪੁੱਤਾਂ ਨੂੰ। ਕੈਪਟਨ ਨੇ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ, ਉਹਨਾਂ ਮੁੰਡਿਆਂ ਦੇ ਨਾਂ ਕਿੱਥੇ ਗਏ, ਪਤਾ ਨਹੀਂ ਉਹਨਾਂ ਦੇ ਮਾਪੇ ਵਿਚਾਰੇ ਅੱਜ ਤੱਕ ਉਡੀਕਦੇ ਹੋਣਗੇ। ਕਾਂਗਰਸ ਸਹਿਜੇ ਸਹਿਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਹੈ ਕਿ ਅਸੀਂ ਕੀ ਕਰਤੂਤਾਂ ਕੀਤੀਆਂ ਪੰਜਾਬ ਦੇ ਵਿੱਚ। ਸਾਰੀ ਦੁਨੀਆ ਨੂੰ ਪਤਾ ਕਿ ਜਦੋਂ ਸਤਾਰਾਂ ਦੀ ਇਲੈਕਸ਼ਨ ਸੀਗੀ, ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ। ਪਹਿਲਾਂ ਚੌਦਾਂ ਦੀ ਲੋਕ ਸਭਾ ਵਿੱਚ ਹੋਈ, ਫਿਰ ਸਤਾਰਾਂ ਵਿੱਚ ਹੋਈ। ਜਦੋਂ ਆਮ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਆਮ ਚਰਚਾ ਸੀਗੀ ਕਿ ਆਮ ਆਦਮੀ ਪਾਰਟੀ ਸੌ ਸੀਟ ਜਿੱਤੂਗੀ, ਤੇ ਉਸ ਸਮੇਂ ਮੌੜ ਬੰਬ ਧਮਾਕਾ ਕਰਾਇਆ ਗਿਆ ਤੇ ਕਾਂਗਰਸ ਦੀ ਸਰਕਾਰ ਬਣ ਗਈ। ਅੱਜ ਮੈਡਮ ਭੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਰਹੀਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ, ਪੰਜਾਬ ਕਿੱਦਾਂ ਬਰਬਾਦ ਕੀਤਾ ਗਿਆ, ਪੰਜਾਬ ਨੂੰ ਕਿੱਦਾਂ ਅੱਗ ਦੀ ਭੱਠੀ ਦੇ ਵਿੱਚ ਝੋਕਿਆ ਗਿਆ, ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚੌਰਾਹਿਆਂ ਦੇ ਵਿੱਚ ਬੰਬ ਚੱਲਦੇ ਰਹੇ, ਕਿੱਦਾਂ ਬੱਸਾਂ 'ਚੋਂ ਲਾਹ ਕੇ ਲੋਕਾਂ ਨੂੰ ਮਾਰਿਆ ਜਾਂਦਾ ਰਿਹਾ, ਕਿੱਦਾਂ ਪ੍ਰਤਾਪ ਬਾਜਵਾ ਹੋਣੀਂ ਕਹਿੰਦੇ ਆ ਕਿ ਜੇ ਬੱਤੀ ਬੰਦ ਬੰਬ ਜਿਹੜੇ ਆ ਪੰਜਾਬ ਦੇ ਵਿੱਚ ਪਏ ਆ। ਇਹਨਾਂ ਨੂੰ ਬੰਬਾਂ ਦਾ ਪਤਾ, ਇਹਨਾਂ ਨੂੰ ਮੁੰਡੇ ਪੇਸ਼ ਕਰਾਉਣ ਦਾ ਪਤਾ, ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬ ਧਮਾਕੇ ਕਰਾ ਦਈਏ। ਕਾਂਗਰਸ ਇਹ ਪੋਲਿਟਿਕਸ ਕਰਦੀ ਸੀ। ਇਹਨਾਂ ਨੇ ਆਪਣੇ ਮੂੰਹੋਂ, ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੁਣ ਸਹਿ ਸਹਿ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਰਤੂਤਾਂ ਕੀਤੀਆਂ। ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਿਰਦਾਰ ਹੈ, ਇਹ ਕਿਰਦਾਰ ਹੈ ਸਰ।